ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਹੈਗਾ ਜੀ ਆਪਣਾ ਪਿਆਰਾ ਸੰਡੇ। ਸੰਡੇ ਤੁਸੀਂ ਜਾਣਦੇ ਹੋ ਬੜਾ ਬਿਜ਼ੀ ਡੇ ਹੁੰਦਾ ਹਨਾ। ਕੰਮ ਕਰ ਕਰਕੇ ਕਰ ਕਰਕੇ ਬੰਦਾ ਥੱਕ ਜਾਂਦਾ ਹਨਾ। ਅੱਜ ਇੱਕ ਰਵਿਦਾਸ ਗੁਰੂ ਜੀ ਦਾ ਉਹ ਵੀ ਸੀਗਾ, ਜਯੰਤੀ ਸੀਗੀ, ਤੇ ਉਹਦੇ ਲਈ ਸਾਰੀ ਸਾਧ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਤੇ ਕਈ ਕਈ ਡੇ ਹੁੰਦੇ ਆ ਜਿਹੜੇ ਇੰਨੇ ਕੁ ਬਿਜ਼ੀ ਜਾਂਦੇ ਆ ਨਾ, ਇਹ ਕੰਮ ਕਰ ਲਓ, ਹਾਏ ਇਹ ਤੇ ਰਹਿ ਗਿਆ, ਇਹ ਵੀ ਕਰ ਲਓ, ਆਹ ਤੇ ਰਹਿ ਗਿਆ, ਇਹ ਵੀ। ਸੰਡੇ ਵਾਲਾ ਦਿਨ ਤਾਂ ਭਰਾਵੋ ਇੱਦਾਂ ਹੀ ਬੀਤਦਾ। ਤੁਹਾਨੂੰ ਦੱਸ ਦੱਸ ਕੇ ਤੱਕ ਤੁਸੀਂ ਕਹਿਣਾ ਹਰ ਸੰਡੇ ਸੰਡੇ ਦਾ ਰੋਣਾ ਲੈ ਕੇ ਬਹਿ ਜਾਂਦੀ ਹੈ ਤੇ ਸਾਨੂੰ ਕੀ ਦੱਸਣੀ ਹੈ। ਪਰ ਅਸੀਂ ਆਪ ਬਿਜ਼ੀ ਹਾਂ, ਕਿਉਂਕਿ ਤੁਸੀਂ ਵੀ ਘਰ ਦੇ ਕੰਮ ਕਰਦੇ ਹੋਣੇ ਆ। ਪਰ ਕਰੀਏ ਕੀ ਹੈ ਨਾ, ਸੰਡੇ ਵਾਲੇ ਕੰਮ ਹੀ ਇੱਦਾਂ ਦੇ ਹੁੰਦੇ ਆ। ਚਲੋ ਜੇ ਆਪਣੇ ਭੈਣ ਭਰਾਵਾਂ ਨਾਲ ਸਾਰਿਆਂ ਨਾਲ ਸ਼ੇਅਰ ਨਹੀਂ ਕਰਾਂਗੇ ਤਾਂ ਹੋਰ ਕਿਹਦੇ ਨਾਲ ਕਰਾਂਗੇ? ਤੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ, ਥੋੜ੍ਹੀ ਜਿਹੀ ਗੱਲ ਹੋ ਜਾਂਦੀ ਹੈ ਹੈ ਨਾ। ਤੇ ਕਈ ਵਾਰੀ ਮੈਂ ਸੋਚਦੀ ਹੁੰਦੀ ਹਾਂ ਕਿ ਜ਼ਿੰਦਗੀ ਦੇ ਵਿੱਚ ਪਰਮਾਤਮਾ ਹੀ ਆ ਜਿਹੜਾ ਸਾਥ ਦਿੰਦਾ ਪਿਆ, ਤੇ ਬਾਕੀ ਕੋਈ ਦੁੱਖਾਂ ਵਾਲੀ ਤਾਂ ਕਮੀ ਨਹੀਂ ਆ। ਤੇ ਚਾਰ ਵੀਡੀਓ ਬਣਾ ਲਈਦੀ ਆ ਹੱਸ ਕੇ, ਤੇ ਆਪਣੇ ਦੁੱਖ ਸ਼ੇਅਰ ਕਰ ਲਈਦੀ ਆ, ਆਪਣੀਆਂ ਚਾਰ ਗੱਲਾਂ ਸ਼ੇਅਰ ਕਰ ਲਈਦੀਆਂ ਤੁਹਾਡੇ ਸਾਰਿਆਂ ਦੇ ਨਾਲ। ਤੇ ਜ਼ਿੰਦਗੀ ਦੁਖੀ ਸੁਖੀ ਹੁੰਦੀ ਹੈ, ਜ਼ਿੰਦਗੀ 'ਚ ਬਹੁਤ ਸਾਰੇ ਇੱਦਾਂ ਦੇ ਹਾਲਾਤ ਹੀ ਬਣਦੇ ਹੁੰਦੇ ਆ। ਤੇ ਮੈਂ ਅੱਜ ਨਾ ਸਾਰਾ ਦਿਨ ਕੰਮ ਕਰਦੀ ਰਹੀ, ਕੰਮ ਇੰਨਾ, ਮੈਂ ਕਿਹਾ ਹੁਣ ਨਿਪਟ ਜਾਂਦਾ, ਅੱਜ ਦੁਪਹਿਰੇ ਜੇ ਬਹਿ ਜਾਂਦੇ ਹਾਂ, ਮਾੜੀ ਮੋਟੀ ਧੁੱਪ ਨਿਕਲਦੀ, ਧੁੱਪ ਵੀ ਇੰਨੀ ਨਹੀਂ ਆਉਂਦੀ ਪਈ ਸੀਗੀ, ਪਰ ਸਾਰਾ ਦਿਨ ਹੀ ਕੰਮ 'ਚ ਨਿਪਟਿਆ, ਕੋਈ ਨਾ ਕੋਈ ਕੰਮ ਚੇਤੇ, ਕੋਈ ਨਾ ਕੋਈ ਕੰਮ ਚੇਤੇ, ਫਿਰ ਉਹਨੂੰ ਕਰਦੇ ਰਹੋ ਹੈ ਨਾ। ਜਿੱਥੇ ਦੇਖੋ ਗੰਦ ਮੰਦ, ਮਿੱਟੀ ਗਿੱਟੀ ਐਵੇਂ। ਅੱਜ ਥੋੜ੍ਹਾ ਮੌਸਮ ਦੇ ਵਿੱਚ ਥੋੜ੍ਹਾ ਜਿਹਾ ਫਰਕ ਸੀਗਾ ਵੀ ਜਿੱਦਾਂ ਠੰਡ ਤੋਂ ਥੋੜ੍ਹਾ ਜਿਹਾ ਫਰਕ ਪਿਆ, ਤੇ ਫਿਰ ਬੰਦੇ ਦਾ ਦਿਲ ਕੀਤਾ ਵੀ ਚਲੋ ਇਹ ਵੀ ਕੰਮ ਕਰ ਲਓ, ਇੱਥੇ ਸਫਾਈ ਕਰ ਲਓ। ਹਜੇ ਕਈ ਜਗ੍ਹਾ ਰਹਿ ਗਈਆਂ ਹੈ ਨਾ, ਫਿਰ ਚਲੋ ਛੁੱਟੀ ਆਏਗੀ ਤਾਂ ਫਿਰ ਕਰਾਂਗੇ, ਕਿਉਂਕਿ ਹੁਣ ਹਫ਼ਤਾ ਆਇਆ ਹੀ ਆ ਵੀ ਬਿਜ਼ੀ ਆ ਹੈ ਨਾ। ਐਗਜ਼ਾਮ ਵੀ ਆ ਗਏ 17 ਤਰੀਕ ਤੋਂ, ਤੇ 8ਵੀਂ ਦਾ ਪਹਿਲਾ ਐਗਜ਼ਾਮ ਆ, ਪਲੱਸ 2 ਦੇ ਵੀ ਐਗਜ਼ਾਮ ਸਟਾਰਟ ਹੈ 17 ਨੂੰ। ਚਲੋ ਹੋਮ ਸਾਇੰਸ ਹੈ, ਅੱਗੋਂ ਸੋਸ਼ੋਲੋਜੀ ਸਾਡੇ ਸਕੂਲ ਸਬਜੈਕਟ ਹੈਗਾ, ਤੇ ਪੜ੍ਹਾਉਣਾ ਵੀ ਹੁੰਦਾ ਬੱਚਿਆਂ ਨੂੰ, ਕਈ ਕੰਮ ਨੇ ਜਿਹੜੇ ਕਰਨ ਵਾਲੇ ਹੁੰਦੇ ਨੇ। ਬੜਾ ਦੇਖ ਲਓ, ਸੈਕਿੰਡ ਮੰਥ ਅੱਜ ਫੈਬ ਸ਼ੁਰੂ ਹੋ ਗਿਆ, ਤੇ ਸਮਾਂ ਪੰਖ ਲਗਾ ਕੇ ਭੱਜਦਾ ਜਾਂਦਾ, ਭੱਜੀ ਜਾਂਦਾ, ਭੱਜੀ ਜਾਂਦਾ, ਕੋਈ ਮਤਲਬ ਕਲੋਜ਼ ਨਹੀਂ ਹੁੰਦਾ ਪਿਆ ਹੈ ਨਾ। ਜਿੱਦਾਂ ਆਪਾਂ ਕਈ ਵਾਰੀ ਕਹਿੰਦੇ ਹਾਂ ਸਮਾਂ ਠਹਿਰ ਜਾਵੇ ਹੈ ਨਾ, ਤੇ ਪਰ ਜ਼ਿੰਦਗੀ ਤਾਂ ਬੀਤਦੀ ਜਾਂਦੀ ਆ, ਪਰ ਆਪਾਂ ਸਮੇਂ ਨੂੰ ਠਹਿਰਨ ਦੀ ਬਜਾਏ ਆਪਾਂ ਕਹਿੰਦੇ ਹਾਂ ਨਹੀਂ, ਆਹ ਵੀ ਦਿਨ ਆ ਜੇ, ਦੋ ਚਾਰ ਦਿਨਾਂ ਨੂੰ ਆਹ ਦਿਨ ਆ ਜੇ, ਦੋ ਚਾਰ ਦਿਨਾਂ ਨੂੰ ਆਹ ਦਿਨ ਆ ਜੇ। ਮਤਲਬ ਅਸੀਂ ਇਹ ਨਹੀਂ ਦੇਖਦੇ ਵੀ ਕਿਹੜਾ ਦਿਨ ਆ ਜੇ ਜਾਂ ਕੀ ਆ ਜੇ, ਅਸੀਂ ਕਹਿੰਦੇ ਹਾਂ ਨਹੀਂ ਨਹੀਂ, ਇਹ ਵੀ ਦਿਨ ਆ ਜੇ ਅਤੇ ਇਹ ਵੀ ਦਿਨ ਆ ਜੇ, ਜ਼ਿੰਦਗੀ ਜਿਹੜੀ ਆ ਉਹ ਚੱਲਦੀ ਰਹੇ, ਜ਼ਿੰਦਗੀ ਚੱਲਣ ਦਾ ਨਾਮ ਹੈ। ਅਤੇ ਚਲੋ ਮੁਸ਼ਕਿਲਾਂ ਤਾਂ ਲਾਈਫ ਦੇ ਵਿੱਚ ਆਉਂਦੀਆਂ ਰਹਿੰਦੀਆਂ, ਪਰ ਅਸੀਂ ਇਹ ਨਹੀਂ ਸੋਚਦੇ ਵੀ ਜ਼ਿੰਦਗੀ ਵੀ ਬੀਤਦੀ ਜਾਂਦੀ ਹੈ। ਅਸੀਂ ਦਿਨ ਉਡੀਕਦੇ ਰਹਿੰਦੇ ਹਾਂ ਕਿ ਇਸ ਦਿਨ ਆਹ ਹੋਣਾ, ਇਸ ਦਿਨ ਆਹ ਹੋਣਾ, ਅਤੇ ਜ਼ਿੰਦਗੀ ਐਵੇਂ ਚੱਲਦੀ ਰਹਿੰਦੀ ਹੈ। ਅਤੇ ਬਸ ਖੁਸ਼ਗਵਾਰ ਚੱਲਦੀ ਰਹੇ, ਇੰਨਾ ਹੀ ਬਹੁਤ ਹੈ। ਅਤੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਨੇ, ਪਰ ਚਲੋ ਉਹਨਾਂ ਮੁਸ਼ਕਿਲਾਂ ਦਾ ਸਾਹਮਣਾ ਕਰਦੇ ਕਰਦੇ ਕਾਮਯਾਬੀਆਂ ਮਿਲ ਜਾਣ, ਇੰਨੀ ਹੀ ਦੁਆ ਹੈ ਮੇਰੀ। ਅਤੇ ਦੁਆ ਹਮੇਸ਼ਾ ਕਰਦੇ ਰਹਿੰਦੇ ਹਾਂ। ਜੇ ਤੁਸੀਂ ਸਾਰੇ ਸਾਥ ਦਿਓਗੇ ਨਾ, ਤਾਂ ਜ਼ਿੰਦਗੀ ਜਿਹੜੀ ਹੈ ਉਹ ਖੁਸ਼ਗਵਾਰ ਹੋ ਜੂਗੀ, ਚੈਨਲ ਮੋਨਟਾਈਜ਼ ਹੋ ਜਾਣਗੇ, ਪੈਸੇ ਪੇਮੈਂਟ ਆਉਣ ਅਤੇ ਮੈਂ ਖੁਸ਼ ਹੋ ਜਾਊਂਗੀ। ਫਿਰ ਤਾਂ ਮੈਂ ਕਹਿੰਦੀ ਹਾਂ ਸੱਤ ਸੱਤ ਨਮਸਕਾਰ ਸਾਰਿਆਂ ਨੂੰ। ਵੱਧ ਤੋਂ ਵੱਧ ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਹਮੇਸ਼ਾ ਇਹੀ ਕਹਿੰਦੇ ਰਹਿੰਦੇ ਹਾਂ। ਫਿਰ ਆਪਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ, ਫੋਲੋ ਕਰਦੇ ਰਹੋਗੇ ਅਤੇ ਆਪਾਂ ਸਾਰਿਆਂ ਨੂੰ ਕਹਾਂਗੇ ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ। ਮੈਂ ਕੋਈ ਲੀਡਰ ਨਹੀਂ ਹੈ ਇੱਦਾਂ ਧੰਨਵਾਦ ਧੰਨਵਾਦ ਕਹਿ ਕੇ ਭੱਜ ਜਾਵਾਂਗੀ। ਆਪਾਂ ਵੀ ਸਾਰਿਆਂ ਦੀ ਵੀਡੀਓ 'ਤੇ ਲਾਈਕ, ਸ਼ੇਅਰ, ਕਮੈਂਟ ਕਰਦੇ ਰਵਾਂਗੇ। ਜੋ ਕੋਈ ਸਾਡਾ ਸਾਥ ਦਿੰਦਾ ਉਹਦਾ ਜ਼ਰੂਰ ਦਿਓ, ਠੀਕ ਹੈ ਨਾ? ਕਿਸੇ ਨੂੰ ਇੱਦਾਂ ਨਕਾਰੋ ਨਾ, ਕਿਉਂਕਿ ਤੁਹਾਡੀ ਮੈਂ ਸੁਣਿਆ ਵੀ ਇੱਦਾਂ ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਸਾਰਿਆਂ ਦੀ ਵੀਡੀਓ 'ਤੇ ਤੁਹਾਡੀ ਰੀਚ ਵੀ ਵੱਧਦੀ ਹੈ, ਹੈ ਨਾ? ਅਤੇ ਚਲੋ ਆਪਾਂ ਲੱਗੇ ਰਹਿੰਦੇ ਹਾਂ, ਕਮੈਂਟ, ਲਾਈਕ, ਸ਼ੇਅਰ, ਕਮੈਂਟ ਕਰਦੇ ਹਾਂ ਜਦੋਂ ਟਾਈਮ ਆਉਂਦਾ ਅਤੇ ਕੋਈ ਇੰਨਾ ਫਰਕ ਨਹੀਂ ਪੈਂਦਾ ਹੁੰਦਾ। ਅਤੇ ਤੁਸੀਂ ਬਸ ਸਾਥ ਦਿੰਦੇ ਰਹੋ, ਤੁਹਾਡਾ ਭੈਣ ਸਾਰਿਆਂ ਦਾ ਸਾਥ ਚਾਹੀਦਾ। ਅਤੇ ਜਲਦੀ ਹੀ ਜਿਹੜਾ ਆਪਾਂ ਆਪਣਾ ਗੋਲ ਅਚੀਵ ਕਰ ਲਈਏ। ਅਤੇ ਕਿਉਂਕਿ ਕਈ ਵਾਰੀ ਨਾ ਬੜੀ ਨੀਡ ਹੁੰਦੀ ਆ ਕਈਆਂ ਚੀਜ਼ਾਂ ਦੀ, ਅਤੇ ਆਪਾਂ ਕਹਿੰਦੇ ਹਾਂ ਵੀ ਜਲਦੀ ਜਲਦੀ ਸਾਰੇ ਕੰਮ ਹੋ ਜਾਣ, ਪਰ ਜਿਹੜੇ ਟਾਈਮ 'ਤੇ ਆ ਕੇ ਕੰਮ ਹੋਣੇ ਆ, ਉੱਥੇ ਉੱਥੇ ਜਾ ਕੇ ਹੀ ਹੋਣੇ ਆ। ਅਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਬਸ ਇੰਨਾ ਹੀ ਸ਼ੁਕਰੀਆ ਹੋਵੇ ਤੁਹਾਡਾ। ਦੇਰ ਸਵੇਰ ਜਦੋਂ ਵੀ ਮਰਜ਼ੀ ਬਹਿ ਕੇ ਵੀਡੀਓ ਬਣਾਉਂਦੇ ਹਾਂ, ਅਤੇ ਇੰਨਾ ਵੀ ਦੇਖ ਲਿਆ ਕਰੋ ਕਿ ਕਿੰਨੀ ਨੀਡ ਆ, ਹੈ ਨਾ? ਨਹੀਂ, thank you ਫਿਰ ਸਾਰਿਆਂ ਦਾ।